ਜੀ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸੁਣਾਵਾਂਗੇ ਇੱਕ ਛੋਟੀ ਜਿਹੀ ਕਹਾਣੀ, ਜਿਸ ਨੂੰ ਹਰ ਵਰਗ ਦਾ ਇਨਸਾਨ ਜੋ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਪਰੇਸ਼ਾਨ ਹੈ, ਸੁਣ ਸਕਦਾ ਹੈ। ਕਈ ਵਾਰ ਕੀ ਹੁੰਦਾ ਕਿ ਆਪਾਂ ਆਪਣੀ ਡੇਲੀ ਲਾਈਫ ਵਿੱਚ ਇੰਨਾ ਟੈਨਸ਼ਨਾਂ, ਚਿੰਤਾਵਾਂ ਵਿੱਚ ਘਿਰ ਜਾਂਦੇ ਹਾਂ ਕਿ ਜ਼ਿੰਦਗੀ ਵਿੱਚ ਸਕੂਨ ਹੀ ਨਹੀਂ ਰਹਿੰਦਾ। ਤਾਂ ਇਸ ਵੀਡੀਓ ਵਿੱਚ ਆਪਾਂ ਸਿੱਖਾਂਗੇ ਕਿ ਕਿਵੇਂ ਜ਼ਿੰਦਗੀ ਨੂੰ ਸਹਿਜ ਅਤੇ ਸਕੂਨ ਭਰਿਆ ਬਣਾਉਣਾ ਹੈ। ਇਹ ਕਹਾਣੀ ਹੈ ਆਪਣੇ ਵਰਗ ਦੇ ਹੀ ਇੱਕ ਟੈਨਸ਼ਨ ਦੇ ਮਾਰੇ ਇਨਸਾਨ ਦੀ। ਉਹ ਹਮੇਸ਼ਾ ਹੀ ਤਪਿਆ ਜਿਹਾ ਰਿਹਾ ਕਰਦਾ। ਛੋਟੀ ਜਿਹੀ ਨੌਕਰੀ, ਘਰ ਦੀ ਪੂਰੀ ਜ਼ਿੰਮੇਵਾਰੀ, ਆਉਣ ਵਾਲੇ ਕੱਲ੍ਹ ਦੀ ਫਿਕਰ ਉਸਨੂੰ ਹਮੇਸ਼ਾ ਲੱਗੀ ਰਹਿੰਦੀ। ਖੁਦ ਦੇ ਖਰਚਿਆਂ ਨਾਲੋਂ ਪਹਿਲਾਂ ਉਹ ਆਪਣੇ ਪਰਿਵਾਰ ਬਾਰੇ ਸੋਚਿਆ ਕਰਦਾ। ਆਉਣ ਵਾਲੇ ਕੱਲ੍ਹ ਦੀ ਫਿਕਰ ਵਿੱਚ ਉਸਦੇ ਵਾਲ ਵੀ ਚਿੱਟੇ ਹੋ ਗਏ ਸਨ। ਹਮੇਸ਼ਾ ਸੋਚਾਂ ਵਿੱਚ ਘਿਰਿਆ ਉਹ ਆਖਰੀ ਵਾਰ ਕਦ ਹੱਸਿਆ ਹੋਣਾ, ਉਸਨੂੰ ਤਾਂ ਸ਼ਾਇਦ ਇਹ ਵੀ ਨਹੀਂ ਪਤਾ ਸੀ। ਪੈਸੇ ਕਮਾਉਣ ਦੀ ਦੌੜ ਵਿੱਚ ਸ਼ਾਮਲ ਹੋਇਆ ਉਹ ਜ਼ਿੰਦਗੀ ਨੂੰ ਜਿਉਣਾ ਹੀ ਭੁੱਲਦਾ ਜਾ ਰਿਹਾ ਸੀ। ਨਾਮ ਸੰਤੋਖ ਸਿੰਘ, ਪਰ ਜ਼ਿੰਦਗੀ ਵਿੱਚ ਸੰਤੋਖ ਬਿਲਕੁਲ ਵੀ ਨਹੀਂ ਸੀ। ਆਹ ਕਰਨਾ, ਉਹ ਕਰਨਾ, ਉਸਦੀ ਜ਼ਿੰਦਗੀ ਤਾਂ ਬਸ ਇਹਨਾਂ ਵਿੱਚ ਹੀ ਸੀਮਿਤ ਜਿਹੀ ਹੋ ਕੇ ਰਹਿ ਗਈ ਸੀ। ਪਰ ਇੱਕ ਘਟਨਾ ਜੋ ਹਰ ਰੋਜ਼ ਵੇਖਦਾ ਸੀ, ਉਸਦੇ ਘਰ ਦੇ ਬਿਲਕੁਲ ਨਾਲ ਇੱਕ ਖਾਲੀ ਪਲਾਟ ਪਿਆ ਸੀ, ਜਿਸ ਵਿੱਚ ਬਹੁਤ ਘਾਹ ਉੱਗਿਆ ਹੋਇਆ ਸੀ। ਉਹ ਦੇਖਦਾ ਇੱਕ ਬਜ਼ੁਰਗ ਉਮਰ ਵਿਅਕਤੀ ਆਪਣੀਆਂ ਕੁਝ ਭੇਡਾਂ ਅਤੇ ਬੱਕਰੀਆਂ ਨੂੰ ਲੈ ਕੇ ਉੱਥੇ ਪਹੁੰਚ ਜਾਂਦਾ। ਪਲਾਟ ਦੇ ਇੱਕ ਪਾਸੇ ਉੱਗੇ ਵੱਡੇ ਸਾਰੇ ਨਿੰਮ ਹੇਠਾਂ ਆਪਣਾ ਪਰਨਾ ਵਿਛਾ ਆਰਾਮ ਨਾਲ ਲੱਤ 'ਤੇ ਲੱਤ ਰੱਖ ਕੇ ਲੰਬਾ ਪੈ ਜਾਂਦਾ ਅਤੇ ਬੱਕਰੀਆਂ ਉਸ ਪਲਾਟ ਵਿੱਚ ਚਰਦੀਆਂ ਰਹਿੰਦੀਆਂ ਅਤੇ ਇੱਦਾਂ ਠਾਠ ਨਾਲ ਪਿਆ ਰਹਿੰਦਾ ਜਿਵੇਂ ਕਈ ਮੁਰੱਬਿਆਂ ਦਾ ਮਾਲਕ ਹੋਵੇ। ਇਹ ਘਟਨਾ ਉਹ ਹਰ ਰੋਜ਼ ਵੇਖਦਾ। ਫਿਰ ਇੱਕ ਦਿਨ ਰਿਹਾ ਨਾ ਗਿਆ ਅਤੇ ਉਸਨੇ ਬਜ਼ੁਰਗ ਆਦਮੀ ਤੋਂ ਪੁੱਛ ਹੀ ਲਿਆ। ਹਾਲ ਚਾਲ ਤੋਂ ਸ਼ੁਰੂ ਹੋਈ ਵਾਰਤਾਲਾਪ ਆਖਰੀ ਮੁੱਦੇ 'ਤੇ ਪਹੁੰਚੀ। ਬੜੇ ਹੀ ਠਰਮੇ ਨਾਲ ਉਸਨੇ ਬਜ਼ੁਰਗ ਤੋਂ ਪੁੱਛਿਆ, "ਬਾਪੂ ਜੀ, ਤੁਸੀਂ ਇੱਥੇ ਕਾਫੀ ਟਾਈਮ ਤੋਂ ਆ ਰਹੇ ਹੋ। ਜੇ ਪਲਾਟ ਮਾਲਕ ਨੂੰ ਪਤਾ ਚੱਲ ਗਿਆ ਤਾਂ ਉਸਨੇ ਤੁਹਾਨੂੰ ਰੋਕ ਦਿੱਤਾ ਫਿਰ? ਤੁਸੀਂ ਕਦੇ ਇਸ ਬਾਰੇ ਨਹੀਂ ਸੋਚਿਆ?" ਉਸ ਦੀ ਗੱਲ ਸੁਣ ਬਜ਼ੁਰਗ ਆਦਮੀ ਬੋਲਿਆ, "ਪੁੱਤਰਾ, ਜੋ ਆਪਾਂ ਨੇ ਦੇਖਿਆ ਹੀ ਨਹੀਂ, ਉਸ ਬਾਰੇ ਸੋਚ ਕੇ ਕੀ ਕਰਨਾ? ਕੀ ਪਤਾ ਉਹ ਮਾਲਕ ਮੈਨੂੰ ਰੋਕੇ ਹੀ ਨਾ, ਜਾਂ ਕੀ ਪਤਾ ਰੋਕ ਦੇ। ਇਸ ਬਾਰੇ ਸੋਚ ਕੇ ਮੈਂ ਅੱਜ ਦਾ ਟਾਈਮ ਕਿਉਂ ਖਰਾਬ ਕਰਨਾ? ਜੋ ਹੋਣਾ ਉਹ ਤਾਂ ਹੋ ਕੇ ਹੀ ਰਹਿੰਦਾ ਹੈ। ਚਿੰਤਾ ਵਿੱਚ ਪੈ ਕੇ ਆਪਣੇ ਵਧੀਆ ਦਿਨਾਂ ਨੂੰ ਕਿਉਂ ਖਰਾਬ ਕਰਾਂ? ਮੈਂ ਜ਼ਿੰਦਗੀ ਦੇ ਪੂਰੇ ਤਜਰਬੇ ਵਿੱਚ ਇੱਕ ਗੱਲ ਹੀ ਸਿੱਖੀ ਹੈ, ਬਸ ਆਪਣਾ ਕਰਮ ਕਰਦੇ ਰਹੋ, ਬਾਕੀ ਡੋਰਾਂ ਉਸ ਨੀਲੀ ਛਤਰੀ ਵਾਲੇ 'ਤੇ ਛੱਡ ਦਿਓ। ਮੈਨੂੰ ਨਹੀਂ ਪਤਾ ਮੈਂ ਇੱਥੇ ਕਿੰਨੇ ਦਿਨ ਹੋਰ ਆ ਸਕਦਾ ਹਾਂ, ਪਰ ਇੰਨਾ ਜ਼ਰੂਰ ਕਹਿਣਾ, ਜਿੰਨੇ ਦਿਨ ਵੀ ਆਉਣਾ, ਉਨੇ ਦਿਨ ਮੈਂ ਇਸ ਜਗ੍ਹਾ ਦਾ ਆਨੰਦ ਜ਼ਰੂਰ ਮਾਣਨਾ ਹੈ। ਆਉਣ ਵਾਲੇ ਕੱਲ੍ਹ ਦੀ ਫਿਕਰ 'ਚ ਮੈਂ ਆਪਣਾ ਅੱਜ ਨਹੀਂ ਖਰਾਬ ਕਰ ਸਕਦਾ।" ਉਸ ਕੋਲ ਹੁਣ ਪੁੱਛਣ ਲਈ ਕੁਝ ਵੀ ਬਾਕੀ ਨਹੀਂ ਸੀ। ਨਾਮ ਦੀ ਤਰ੍ਹਾਂ ਉਸਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਾਨ ਦਾ ਗੁਬਾਰ ਫੁੱਟ ਗਿਆ। ਇੰਝ ਲੱਗਾ ਸੰਤੋਖ ਸਿੰਘ ਨੂੰ ਸੱਚਮੁੱਚ ਹੀ ਸੰਤੋਖ ਮਿਲ ਗਿਆ ਹੋਵੇ।